ਧੂਲਕਾ ਪਿੰਡ ਦੀ ਇੱਕ ਗੱਲ ਤੁਸੀਂ ਮਿੰਟੂ ਜੀ ਸਾਂਝੀ ਕੀਤੀ ਸੀ, ਉੱਥੇ ਇੱਕ ਦੁਕਾਨਦਾਰ ਤੋਂ ਪਹਿਲਾਂ ਰੰਗਦਾਰੀ ਮੰਗੀ 50 ਲੱਖ ਰੁਪਏ ਦੀ, ਫਿਰ ਉਹਦਾ ਕਤਲ ਕਰਤਾ ਸੀ। ਉਸ ਮਾਮਲੇ ਦੇ ਵਿੱਚ ਵੀ ਕਹਿੰਦੇ ਪੁਲਿਸ ਨੇ ਕਾਰਵਾਈ ਕੀਤੀ ਹੈ, ਕੋਈ ਮੁੱਠਭੇੜ ਹੋਇਆ, ਗੋਲੀ ਗੋਲੀ ਚੱਲੀ ਤੇ ਇੱਕ ਜਿਹੜਾ ਮੁਲਜ਼ਮ ਸੀ ਉਹਦੀ ਡੈਥ ਵੀ ਹੋ ਗਈ ਆ, ਮਰ ਗਿਆ ਉਹ।
ਵੇਖੋ, ਲਾ ਕਾਨੂੰਨੀ ਇਸ ਕਦਰ ਹੈ ਪੰਜਾਬ ਦੇ ਵਿੱਚ। ਪਹਿਲੀ ਗੱਲ ਤੇ ਤੁਸੀਂ ਇੱਕ ਚੀਜ਼ ਦੀ ਤਬਦੀਲੀ ਵੇਖੋ, ਆਪਣੇ ਪਿੰਡਾਂ 'ਚ ਹੱਟੀਆਂ ਹੁੰਦੀਆਂ ਸੀ, ਯਾਦ ਹੈ?
ਹੂੰ। ਜੀ।
ਜ਼ਿਆਦਾਤਰ ਆਪਣੇ ਹਿੰਦੂ ਭਾਈਚਾਰੇ ਵਾਲੇ ਜਾਂ ਅਰੋੜਾ, ਇਹਨਾਂ ਕੋਲੇ ਕਾਰੋਬਾਰ ਹੁੰਦਾ ਸੀ, ਯਾਦ ਹੈ ਤੁਹਾਨੂੰ?
ਜੀ ਬਿਲਕੁਲ, ਸੇਮ ਹੀ ਲਗਭਗ ਸੀ।
ਤੁਹਾਡੇ ਪਿੰਡ ਵੀ ਇਹੀ ਹੋਊਗਾ, ਮੇਰੇ ਪਿੰਡ ਵੀ ਇਹੀ ਸੀ, ਹਨਾ ਜੀ?
ਹਾਂਜੀ।
ਫੇਰ ਕੀ ਹੋਇਆ, ਅੱਜ ਸਮੇਂ ਦੀ ਤੁਸੀਂ ਧਾਰ ਦੇਖੋ ਕਿ ਅੱਜ ਉਹਦੇ 'ਚ ਜੱਟ, ਨੌਨ ਜੱਟ, ਯਾਨੀ ਸਿੱਖ ਵੀ ਸਾਰੇ ਹੀ ਆਪਾਂ ਮਿਕਸ ਕਰ ਲਈਏ, ਸਾਰੇ ਦੁਕਾਨਦਾਰ ਹੋ ਗਏ ਰੁਜ਼ਗਾਰ ਦੇ ਪੱਖ ਤੋਂ।
ਹਾਂ, ਰੁਜ਼ਗਾਰ ਦੇ ਸਾਧਨ ਜੀ।
ਇਹ ਇੱਕ ਬਦਲਾਅ ਮੈਂ ਆਪਣੀ ਅੱਖੀਂ ਦੇਖਿਆ, ਨਹੀਂ ਤਾਂ ਜ਼ਿਆਦਾਤਰ ਇਹ ਕਾਰੋਬਾਰ ਜਿਹੜਾ ਪਿੰਡਾਂ ਦਾ ਹੱਟੀਆਂ ਵਾਲਾ ਸੀ ਨਾ, ਸ਼ਾਹ ਕਰਦੇ ਸਨ, ਠੀਕ ਹੈ ਜੀ, ਯਾਨੀ ਹਿੰਦੂ ਭਾਈਚਾਰੇ ਵਾਲੇ ਜ਼ਿਆਦਾ ਆ ਜਾਂਦੇ ਤੇ।
ਹੂੰ। ਜੀ। ਹੂੰ।
ਦੂਜੀ ਗੱਲ ਕਿ ਹੱਟੀਆਂ ਵਾਲਿਆਂ ਦੇ ਜਿਹੜੇ, ਜਿਵੇਂ ਹੁਣ ਮੰਨ ਲਓ ਕੋਈ ਪਿੰਡ ਦੇ ਵਿੱਚ ਲਾਲਾ ਜੀ ਰਹਿੰਦੇ ਆ, ਉਹ ਤਾਂ ਘੱਟ ਗਿਣਤੀਆਂ 'ਚ ਹੁੰਦੇ ਸਨ ਨਾ, ਪਿੰਡ ਹੀ ਉਹਨਾਂ ਦਾ ਪ੍ਰੋਟੈਕਟਰ ਹੁੰਦਾ ਸੀਗਾ ਜੀ, ਪਿੰਡ ਹੀ ਪ੍ਰੋਟੈਕਟਰ ਹੁੰਦਾ ਸੀਗਾ।
ਹੂੰ। ਜੀ।
ਮੈਨੂੰ ਯਾਦ ਹੈ ਖਾੜਕੂਵਾਦ ਦੇ ਵਿੱਚ ਨਾ ਸਾਡੇ ਪਿੰਡ ਦੇ ਉਹ ਉਦੋਂ ਨਾ ਲੁਟੇਰੇ ਟਾਈਪ ਵੀ ਬੰਦੇ ਜਿਹੜੇ ਐਕਟਿਵ ਹੋ ਗਏ, ਤੇ ਸਾਡੇ ਪਿੰਡ ਦੇ ਮਤਲਬ ਕਿ ਜਿਹੜੇ ਸੇਠ ਸੀਗੇ ਉਹਨਾਂ ਨੂੰ ਬਹੁਤ ਤੰਗ ਕੀਤਾ ਜਾਂਦਾ ਸੀ, ਤਾਂ ਸਾਰੇ ਪਿੰਡ ਨੇ ਏਕਾ ਕਰ ਲਿਆ ਸੀਗਾ ਕਿ ਵੀ ਆਪਾਂ ਸਾਥ ਦੇਣਾ।
ਹੂੰ। ਹੂੰ। ਭਾਈਚਾਰਾ ਵੱਡਾ ਹੁੰਦਾ ਸੀ ਨਾ ਸਾਰੀਆਂ ਚੀਜ਼ਾਂ ਦਾ।
ਹਾਂ ਜੀ, ਵੀ ਯਾਰ ਇਹ ਕਿਹੜੀ ਗੱਲ ਹੋਈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਨਾ ਪ੍ਰੋਟੈਕਟਰ ਹੁੰਦਾ ਸੀ ਪਿੰਡ, ਵੀ ਯਾਰ ਇਹਨਾਂ ਦਾ ਘਰ ਇਕੱਲਾ ਜਾਂ ਕੁਛ ਵੀ ਹੈ, ਠੀਕ ਹੈ ਨਾ ਜੀ।
ਹੂੰ। ਜੀ।
ਚਲੋ ਛੋਟੀਆਂ ਮੋਟੀਆਂ ਗੱਲਾਂ ਵੀ ਹੁੰਦੀਆਂ ਨੇ, ਤਾਂ ਉਹ ਚੀਜ਼ਾਂ ਦਾ ਆਪਾਂ ਅੱਜ ਇੱਕ ਬਦਲਾਅ ਵੀ ਦੇਖਦੇ ਹਾਂ ਆਪਣਾ, ਜੋ ਆਪਣਾ ਜਿਹਨੂੰ ਸੱਭਿਆਚਾਰਕ ਬਦਲਾਅ ਕਹਿ ਲਓ ਜਾਂ ਜੋ ਵੀ ਚੱਲਦਾ ਹੈ।
ਹੂੰ। ਹੂੰ।
ਹੁਣ ਉਹ ਤੋਂ ਅੱਗੇ ਆ ਜਾਓ ਕਿ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਕਿ ਦੁਕਾਨਦਾਰ ਪ੍ਰੋਟੈਕਟ ਕੀਤੇ ਜਾਂਦੇ ਸਨ ਪਿੰਡਾਂ ਬੰਨੀਓ, ਅੱਜ ਜੇ ਤੁਸੀਂ ਦੇਖੋਗੇ ਤਾਂ ਕਰਿਆਨਾ ਸਟੋਰ ਦੇ ਮਾਲਕ ਨੂੰ ਕਿਹਾ ਜਾ ਰਿਹਾ ਕਿ 50 ਲੱਖ ਰੁਪਈਆ ਦੇ ਦੇ।
ਹੂੰ, ਬਿਲਕੁਲ।
50 ਲੱਖ ਕਰਿਆਨਾ ਚਾਲਕ ਤੋਂ ਯਾਰ।
ਜੀ।
ਉਹ ਤੁਸੀਂ ਹੁਣ ਕਰਿਆਨੇ ਦੀ ਦੁਕਾਨ ਤੇ ਦੇਖੋ ਕਿੰਨੀ ਕੁ ਸੇਲ ਹੋਏਗੀ ਉਹਦੀ, 50 ਲੱਖ ਰੁਪਇਆ ਯਾਰ ਬਹੁਤ ਵੱਡੀ ਅਮਾਉਂਟ ਹੈ, ਬਹੁਤ, ਮੇਰੇ ਲਈ ਤਾਂ ਬਹੁਤ ਵੱਡੀ ਹੈ ਸੁਖਮ ਸਾਹਿਬ, ਤੁਹਾਡਾ ਪਤਾ ਨਹੀਂ ਮੈਨੂੰ, ਮੇਰੇ ਲਈ ਤਾਂ ਬਹੁਤ ਵੱਡੀ ਹੈ ਜੀ 50 ਲੱਖ।
ਬਹੁਤ ਵੱਡੀ ਅਮਾਉਂਟ ਹੈ ਜੀ। ਨਹੀਂ, ਸੱਚੀ ਸਾਰਿਆਂ ਵਾਸਤੇ ਵੱਡੀ ਹੈ ਜੀ।
ਅੱਛਾ, ਉਹਨੇ ਨਹੀਂ ਦਿੱਤਾ ਤਾਂ ਬਈ
ਹੂੰ, ਕਤਲ ਕਰਤਾ ਉਹਦਾ।
ਕਤਲ ਕਰਤਾ, ਪਹਿਲਾਂ ਫਾਇਰਿੰਗ ਕੀਤੀ ਫਿਰ ਉਹ ਕਤਲ ਹੋ ਗਿਆ।
ਜੀ।
ਇਹ ਸ਼ਾਇਦ ਉਦੋਂ ਦੀ ਗੱਲ ਹੈ ਜਿੱਦਣ ਬੱਸ ਅੱਡੇ ਕਤਲ ਹੋਇਆ ਮੇਰੇ ਖਿਆਲ ਨਾਲ, ਜੇ ਮੈਂ ਨਹੀਂ,
ਹੂੰ। ਹਾਂਜੀ ਹਾਂਜੀ, ਆ ਤੁਸੀਂ ਗੱਲਾਂ ਗੱਲਾਂ 'ਚ ਇਹ ਗੱਲ ਸਾਂਝੀ ਕੀਤੀ ਸੀ, ਨਵੀਂ ਗੱਲ ਸਾਡੇ ਵਾਸਤੇ ਸੀ ਉਸ ਦਿਨ।
ਹਾਂ ਵੀ ਹਾਂ, ਤਾਂ ਤਿੰਨ ਕਤਲ ਹੋਏ ਸੀ ਉਦੋਂ, ਇੱਕ ਸ਼ਹਿਟੇ ਵਾਲੀ ਸਾਈਡ, ਇੱਕ ਧੂਲਕਾ ਤੇ ਇੱਕ ਬੱਸ ਸਟੈਂਡ, ਤਿੰਨ ਕਤਲ ਹੋਏ ਸਨ।
ਜੀ। ਹੂੰ। ਬੱਸ ਸਟੈਂਡ, ਹਾਂਜੀ।
ਤਾਂ ਹੁਣ ਗੱਲ ਇਹ ਆ ਕਿ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨਗੀ ਦੀ ਗੱਲ ਆ ਵੀ ਤੁਸੀਂ ਜਿੰਨਾ ਮਰਜ਼ੀ ਕਹੋ ਕਿ ਬਈ 7 ਦਿਨੋਂ ਮੇ, ਕੇਜਰੀਵਾਲ ਸਾਹਿਬ ਕਹਿੰਦੇ 7 ਦਿਨੋਂ ਮੇ ਜੀ, ਗੈਂਗਸਟਰਾਂ ਨੂੰ ਕਹਿ ਰਹੇ ਸੀ ਜਿਵੇਂ ਮਤਲਬ ਕਿ ਬੜਾ ਵੀ ਤੁਹਾਨੂੰ ਨਾ ਦਿੰਨੇ ਅਸੀਂ ਬੱਸਾਂ ਦੀਆਂ ਟਿਕਟਾਂ ਕਟਾ ਕੇ ਚਲੇ ਜਾਓ, 7 ਦਿਨ ਹੈ ਜੀ ਤੁਹਾਡੇ ਕੋਲ ਅਲਟੀਮੇਟਮ।
ਹੂੰ। ਹੂੰ। ਜੀ। ਹਾਂ ਵੀਰੇ, ਘੁੰਮ ਘਾਮ ਆਓ ਤੁਸੀਂ।
ਇਦਾਂ ਦੇ ਅਲਟੀਮੇਟਮ ਹੁੰਦੇ ਆ ਜੀ।
ਹੂੰ।
ਮਾਨ ਸਾਹਿਬ ਵੀ ਤੁਹਾਨੂੰ ਪਤਾ ਗਾਹੇ ਬਗਾਹੇ ਐਦਾਂ ਜੀ ਉਦਾਂ ਜੀ, ਗੈਂਗਸਟਰਾਂ ਨੂੰ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਪਰ ਸੱਚਾਈ ਇਹ ਆ ਕਿ ਹਾਲਾਤ ਇਹ ਨੇ ਕਿ ਮੇਰੇ ਖਿਆਲ ਦੇ ਨਾਲ ਜੇ ਇਦਾਂ ਹੀ ਹੋਇਆ ਤੇ ਗਰਮੀ ਵਾਲਾ ਜਿਹੜਾ ਸੀਜ਼ਨ ਆਏਗਾ, ਕੁਲਫੀਆਂ ਵਾਲਿਆਂ ਤੋਂ ਵੀ ਇੱਥੇ ਰੰਗਦਾਰੀ ਮੰਗੀ ਜਾਇਆ ਕਰੂਗੀ, ਬਈ ਤੇਰੀ ਸੇਲ ਇੰਨੀ ਆ, 1000 1200 ਦੀਆਂ ਕੁਲਫੀਆਂ ਵੇਚਦਾ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਇਹੋ ਜਿਹੀ ਹਾਲਤ ਹੋਈ ਪਈ ਆ ਸਾਡੀ, ਕਿਉਂਕਿ ਕ੍ਰਿਮੀਨਲ ਦੀ ਵੀ ਤਾਂ ਕੈਟਾਗਰੀ ਆ ਨਾ, ਕੋਈ ਵੱਡਾ ਬਦਨਾਮ ਹੋ ਗਿਆ ਤਾਂ ਉਹਦਾ ਰੇਟ ਓਨਾ, ਤੇ ਕੋਈ ਪੇਂਡੂ ਮੇਰੇ ਵਰਗਾ ਕੋਈ ਟਟਪੂੰਜੀਆ ਜਿਹਾ ਤਾਂ ਉਹ ਕਹੂਗਾ ਵੀ ਹਾਂ ਮੈਨੂੰ ਵੀ ਤੇ ਜੇ ਪਿੰਡ 'ਚ ਵੜਨਾ ਹੀ ਤੇ
ਹਾਂ ਜੀ। ਹੂੰ। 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 ਉਹ ਜਿੰਨੇ ਕੁ ਬਣਦੇ ਬਣਾਓ ਹੈ, ਉਹੀ ਕੰਮ ਹੋਇਆ ਪਿਆ ਸਹੀ ਗੱਲ।
ਆਹੀ ਗੱਲ ਆ ਫਿਰ ਵੀ ਅਸੀਂ ਕਿੱਧਰ ਨੂੰ ਲੈ ਗਏ ਆ ਪੰਜਾਬ ਯਾਰ।
ਜੀ।
ਆਹ ਚੀਜ਼ਾਂ ਕਦੇ ਸੋਚੀਆਂ ਹੀ ਨਹੀਂ ਸੀ। ਸੱਚੀ ਕਹਿਣਾ ਮੈਂ ਸੁਖਮ ਸਾਹਿਬ, ਅਸੀਂ ਆਪਣੀ ਜ਼ਿੰਦਗੀ 'ਚ ਬਈ ਮੈਂ 5 ਦਹਾਕੇ ਜ਼ਿੰਦਗੀ ਹੰਢਾ ਕੇ ਨੇੜੇ ਤੇੜੇ ਆ, ਬਈ ਕਦੇ ਆਹ ਥੋੜੀ ਸੋਚਿਆ ਸੀ ਕਿ ਕਰਿਆਨਾ ਸਟੋਰ ਵਾਲੇ ਤੋਂ 50 ਲੱਖ ਰੁਪਈਆ ਮੰਗਿਆ ਜਾਊਗਾ, ਉਹਦਾ ਕਤਲ ਹੋ ਜਾਊਗਾ।
ਹੂੰ। ਹੂੰ। ਜੀ ਜੀ। ਹੂੰ।
ਤੇ ਉੱਤੋਂ ਹੁਣ ਤੁਸੀਂ ਵੇਖੋ ਕਿ ਕਿਹੋ ਕਿਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਕਿਸੇ ਮਜ਼ਦੂਰ ਨੂੰ ਲੁੱਟੇ। ਤੁਸੀਂ ਦੇਖਿਆ ਨੀ ਲੈਂਟਰ ਪਾ ਕੇ ਆਉਂਦੇ ਪਏ ਸੀਗੇ ਇਧਰੋਂ ਪੱਟੀ ਵਾਲੀ ਸਾਈਡ ਤੇ ਦੋ ਬੰਦੇ ਮਾਰਤੇ ਸੀ, ਦੋ ਬੰਦੇ ਮਾਰਤੇ ਸੀ ਲੈਂਟਰ ਪਾ ਕੇ ਆਉਂਦੇ ਮਜ਼ਦੂਰ।
ਮੈਂ ਚੇਤੇ ਕਰ ਰਿਹਾ ਸੀ ਉਹ ਗੱਲ ਤੁਸੀਂ। ਹੂੰ।
ਕਿੰਨੀ ਦਿਹਾੜੀ ਹੋਏਗੀ?
ਬਿਲਕੁਲ। ਹੂੰ।
500 700।
ਜੀ।
ਕਮਾਲ ਹੀ ਹੋ ਗਈ ਆ ਯਾਰ। ਤਾਂ ਲੁੱਟ ਖਸੁੱਟ ਇੰਨੀ ਜ਼ਿਆਦਾ ਚੱਲਦੀ ਆ। ਤਾਂ ਲਿਹਾਜ਼ਾ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਉਹਦਾ ਜਿਹੜਾ ਸ਼ੂਟਰ ਸੀਗਾ ਇੱਕ, ਉਹਨੂੰ ਇਹਨਾਂ ਨੇ ਮਾਰਤਾ।
ਹੂੰ।
ਪਰ ਹੁਣ ਤੁਸੀਂ ਥੋੜਾ ਜਿਹਾ ਨਾ ਚੀਜ਼ਾਂ ਨੂੰ ਜੋੜ ਕੇ ਦੇਖੋ, ਲਾਡੋਵਾਲ ਐਨਕਾਊਂਟਰ ਨੂੰ ਲੈ ਕੇ ਕੱਲ ਫਿਰੋਜ਼ਪੁਰ ਵੀ ਇਸ ਏਰੀਏ 'ਚ ਵੀ ਸ਼ਾਇਦ ਇੱਕ ਐਨਕਾਊਂਟਰ ਹੋਇਆ।
ਜੀ।
ਤਾਂ ਤੁਸੀਂ ਜੇ ਇਹ ਸਾਰੀਆਂ ਐਨਕਾਊਂਟਰ ਦੀਆਂ ਘਟਨਾਵਾਂ, ਮੁਕਾਬਲਿਆਂ ਦੀਆਂ ਘਟਨਾਵਾਂ ਜੋੜ ਕੇ ਵੇਖੋ ਤਾਂ ਮੈਨੂੰ ਲੱਗਦਾ ਕਿ ਜਿਹੜਾ ਅਬੋਹਰ ਐਨਕਾਊਂਟਰ ਤੋਂ ਬਾਅਦ, ਯਾਦ ਹੈ ਤੁਹਾਨੂੰ ਅਬੋਹਰ ਕਾਰੋਬਾਰੀ ਮਾਰਿਆ ਕੱਪੜੇ ਸੰਜੇ, ਉਦੋਂ ਮੇਰੇ ਬਾਰੇ ਵੀ ਉੱਡੀਆਂ ਖਬਰਾਂ, ਸਾਡੇ ਬਾਰੇ ਉੱਡੀਆਂ ਜੋ ਖਬਰਾਂ।
ਹੂੰ, ਬਿਲਕੁਲ ਯਾਰ। ਜੀ ਜੀ। ਹੂੰ, ਕੱਪੜੇ ਵਾਲੇ ਜਿਹੜੇ ਸੀ। ਹਾਂਜੀ। ਹਾਂ, ਬਿਲਕੁਲ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਐਨਕਾਊਂਟਰ 'ਚ ਫਸ ਗਈ ਪੁਲਿਸ।
ਹੂੰ।
ਐਨਕਾਊਂਟਰਾਂ ਦਾ ਸਿਲਸਿਲਾ ਇੱਕ ਵਾਰੀ ਥੰਮਿਆ ਗਿਆ ਕਿ ਯਾਰ ਕੋਰਟ 'ਚ ਫਸ ਨਾ ਜਾਈਏ।
ਜੀ।
ਪਰ ਹੁਣ ਜਿਹੜੀਆਂ ਚੀਜ਼ਾਂ ਧੜਾ ਧੜ ਵਾਪਰ ਰਹੀਆਂ, ਇਦਾਂ ਲੱਗਦਾ ਹੈ ਕਿ ਜਿਵੇਂ ਕੁਝ ਮਤਲਬ ਕਿ ਅਫਸਰਾਂ ਦੇ ਤਬਾਦਲੇ ਹੋਏ, ਕੁਝ ਖਾਸ ਅਫਸਰ ਐਕਸ਼ਨ ਦੇ ਵਿੱਚ ਨੇ, ਠੀਕ ਹੈ ਨਾ ਜੀ, ਜਿਹੜੇ ਖਾਸ ਤੌਰ ਤੇ ਗੈਂਗਸਟਰਾਂ ਦੇ ਨਾਲ ਨਜਿੱਠਣ 'ਚ ਪਹਿਲਾਂ ਹੀ ਮਾਹਰ ਸਮਝੇ ਜਾਂਦੇ ਆ, ਉਹਨਾਂ ਦਾ ਦੁਬਾਰਾ ਐਕਸ਼ਨ 'ਚ ਆਉਣਾ ਇਦਾਂ ਲੱਗਦਾ ਹੈ ਕਿ ਜਿੱਦਾਂ ਕੰਨ 'ਚ ਫੂਕ ਮਾਰ ਦਿੱਤੀ।
ਹੂੰ। ਜੀ। ਹੂੰ।
ਆਪਣੇ ਪੰਜਾਬੀ ਕਹਿੰਦੇ ਨੇ ਫਲਾਣੇ ਨੇ ਫਲਾਣੇ ਦੇ ਕੰਨ 'ਚ ਫੂਕ ਮਾਰਤੀ ਹੈ।
ਹੂੰ। ਹੂੰ। ਹੂੰ।
ਹੁਣ ਕਿਉਂਕਿ ਲਿਖਤੀ ਇਹ ਚੀਜ਼ਾਂ ਨਹੀਂ ਆਉਂਦੀਆਂ, ਮੈਨੂੰ ਲੱਗਦਾ ਕਿ ਕੰਨ 'ਚ ਫੂਕ ਦੁਬਾਰਾ ਵੱਜ ਗਈ ਆ ਕਿ ਬਈ ਪੈਂਚਰ ਕਰੀਓ, ਘੱਟੋ ਘੱਟ ਚਾਹੇ ਲੋ ਪ੍ਰੋਫਾਈਲ ਕੇਸ ਆ ਉਹਦੇ 'ਚ ਪੈਂਚਰ ਤੋਂ ਭਾਵੇਂ ਆ ਕਿ ਲੱਤ ਬਾਂਹ 'ਚ ਮਾਰ ਦਿਓ ਗੋਲੀ।
ਜੀ। ਹੂੰ। ਜੀ। ਹਾਂ, ਬਿਲਕੁਲ ਬਿਲਕੁਲ। ਹੂੰ।
ਤੇ ਕੁਝ ਖਾਸ ਮਾਮਲਿਆਂ ਦੇ ਵਿੱਚ ਚੋਪੜ ਦਿਓ।
ਹੂੰ।
ਮੈਨੂੰ ਤੇ ਇਉਂ ਹੀ ਲੱਗ ਰਿਹਾ ਕਿ ਇਹ ਜਿਹੜਾ ਸਿਲਸਿਲਾ ਹੈ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਐਨਕਾਊਂਟਰ ਵਾਲਾ, ਇਹ ਤੇਜ਼ ਹੋਏਗਾ। ਤੇ ਉਹਦੇ 'ਚ ਕੀ ਹੁੰਦਾ ਕਿ ਲੋਕ ਜਿਹੜੇ ਆ, ਲੋਕ ਛੱਡੋ, ਪਬਲਿਕ ਪਰਸੈਪਸ਼ਨ ਦੀ ਬਾਅਦ ਚ ਗੱਲ ਕਰਦੇ ਆ। ਇੱਥੇ ਮੈਂ ਨਾ ਇੱਕ ਇੰਟਰਵਿਊ ਪੜ੍ਹ ਰਿਹਾ ਸੀਗਾ ਇੱਕ ਸਾਬਕਾ ਪੁਲਿਸ ਆਫੀਸਰ ਦੀ, ਉਹ ਪੰਜਾਬ ਤੋਂ ਬਹੁਤ ਮਤਲਬ ਕਿ ਚੰਗੀ ਤਰ੍ਹਾਂ ਵਾਕਫ ਸਨ।
ਜੀ।
ਤਾਂ ਉਹਨਾਂ ਦੀ ਇੰਟਰਵਿਊ ਦੇ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਪੰਜਾਬ ਦੇ ਵਿੱਚ ਤੇ ਆਹ ਸਾਰਾ ਕੁਝ ਚੱਲਦਾ ਪਿਆ ਵੀ ਮਤਲਬ ਕਿ ਉਹਨੇ ਆਖਿਆ ਬਈ ਤੁਹਾਡੇ ਕੋਲ ਦੋ ਹੱਲ ਹੁੰਦੇ ਆ, ਜਾਂ ਤਾਂ ਜੋ ਚੱਲਦਾ ਚੱਲਣ ਦਿਓ ਤੇ ਜਾਂ ਫਿਰ ਯੋਗੀ ਬਾਬਾ ਵਾਲਾ ਮਾਡਲ ਹੈ ਬਸ।
ਹੂੰ। ਜੀ। ਹੂੰ।
ਤਾਂ ਹੁਣ ਜਦੋਂ ਪਬਲਿਕ ਪਰਸੈਪਸ਼ਨ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ ਕਿ ਯਾਰ ਇੱਥੇ ਤੇ ਰਹਿਣ ਦੇ ਕਾਬਿਲ ਨਹੀਂ ਬਣਨੀ ਜਗ੍ਹਾ ਸਾਡੀ, ਇਹ ਤਾਂ ਰਹਿਣੀ ਨਹੀਂ ਜਗ੍ਹਾ ਇਦਾਂ ਦੀ, ਤਾਂ ਫਿਰ ਪਬਲਿਕ ਪਰਸੈਪਸ਼ਨ ਨੂੰ ਕਿਤੇ ਨਾ ਕਿਤੇ ਠੰਡਿਆ ਕੀਤਾ ਜਾਂਦਾ ਉਹਦੇ ਅਨੁਸਾਰ ਚੱਲ ਕੇ ਕਿ ਬਈ ਹਾਂ ਠੀਕ ਆ, ਆਹ ਲੋਕ ਚਾਹੁੰਦੇ ਆ ਇੱਦਾਂ ਕਰੋ।
ਜੀ। ਹੂੰ ਹੂੰ। ਜੀ।
ਹੁਣ ਜਿਹੜੇ ਪਿੰਡ ਦੇ ਵਿੱਚ ਤੁਸੀਂ ਇੱਕ ਹੋਰ ਘਟਨਾ ਮਾਝੇ ਦੇ ਵਿੱਚ ਸ਼ਾਇਦ ਨਹੀਂ ਸੁਣੀ ਹੋਣੀ, ਮੈਨੂੰ ਪਿੰਡ ਭੁੱਲ ਗਿਆ, ਸ਼ਾਇਦ ਜੰਡਿਆਲੇ ਵਾਲੀ ਸਾਈਡ ਆ, ਉੱਥੇ ਦੋ ਸ਼ੂਟਰ ਫਾਇਰਿੰਗ ਕਰਕੇ ਆਏ।
ਹੂੰ।
ਜਦੋਂ ਫਾਇਰਿੰਗ ਕਰਕੇ ਨਿਕਲਣ ਲੱਗੇ ਨਾ, ਸ਼ਾਇਦ ਉਹਨਾਂ ਦੇ ਕੋਲ ਵੀ ਵੈਪਨ ਹੋਏਗਾ ਕੋਈ, ਫਾਇਰਿੰਗ ਫੂਰਿੰਗ ਉਹਨਾਂ ਨੇ ਵੀ ਕਰਤੀ, ਤੇ ਪਿੰਡ ਨੂੰ ਪਹਿਲਾਂ ਹੀ ਪਤਾ ਸੀ ਇੱਕ ਅੱਧੀ ਵਾਰੀ ਘਟਨਾ ਵਾਪਰੀ ਸੀ।
ਜੀ। ਹੂੰ।
ਉਹ ਜਦੋਂ ਪਿੰਡ ਇਕੱਠਾ ਹੋ ਕੇ ਪਿਆ ਨਾ, ਉਹ ਦੋਨੇ ਭੱਜ ਵਗੇ। ਇਹ ਹਾਲਾਂਕਿ ਖਬਰ ਕਿਉਂ ਦਬ ਗਈ ਮੈਨੂੰ ਸਮਝ ਨਹੀਂ ਆਈ, ਇਹ ਬੜੀ ਵੱਡੀ ਖਬਰ ਸੀ, ਪਤਾ ਨਹੀਂ ਇਹਦੇ 'ਚ ਹੁਣ ਕੋਈ ਸੱਚਾਈ ਹੋਰ ਸੀ ਕਿ ਨਹੀਂ।
ਜੀ।
ਤੇ ਦੱਸਦੇ ਜਦੋਂ ਭੱਜੇ ਨਾ,
ਜੀ।
ਉਸ ਦਰਮਿਆਨ ਜਿਹੜਾ ਕੋਈ ਪਿੱਛੇ ਬੈਠਾ ਸੀ ਉਹਦੇ ਮਤਲਬ ਕਿ ਵੈਪਨ ਜਿਹੜਾ ਸੀਗਾ ਹੱਥ 'ਚ ਜਾਂ ਟੰਗਿਆ ਸੀ, ਉਹ ਡਿੱਗ ਪਿਆ
ਹੂੰ।
ਤੇ ਪਿੱਛੇ ਲੱਗੇ ਲੋਕਾਂ 'ਚੋਂ ਹੀ ਕਿਸੇ ਨੇ ਚੱਕ ਕੇ ਤੇ ਗੋਲੀ ਮਾਰੀ ਤੇ ਜਿਹੜਾ ਪਿੱਛੇ ਬੈਠਾ ਸੀ ਉਹ ਮਰ ਗਿਆ ਸੀ ਤੇ ਇੱਕ ਮੋਟਰਸਾਈਕਲ ਜਿਹੜਾ ਚਲਾਉਂਦਾ ਸੀ ਉਹ ਭੱਜ ਗਿਆ।
ਮਤਲਬ ਲੋਕ ਵੀ ਆਪ ਵੀ ਇਸ ਚੀਜ਼ ਹੂੰ।
ਹਾਂਜੀ, ਇਹ ਜੰਡਿਆਲੇ ਲਾਗੇ ਦੀ ਘਟਨਾ ਹੈ, ਜੇ ਮੈਂ ਗਲਤ ਨਹੀਂ ਤੇ ਇੱਥੇ ਕੋਈ ਕਨਫਰਮ ਵੀ ਕਰਦਾ ਹੈਗਾ, ਸ਼ਾਇਦ ਧਰ ਦਿਓ ਦੀ ਘਟਨਾ, ਜੇ ਮੈਂ ਗਲਤ ਨਹੀਂ ਹੈ, ਧਰ ਦਿਓ। ਅਕਸਰ ਮੈਂ ਵੈਸੇ ਭੁਲੱਕੜ ਬੰਦਾ ਜ਼ਿੰਦਗੀ 'ਚ, ਪਰ ਖਬਰਾਂ ਦੇ ਮਾਮਲੇ 'ਚ ਚੀਜ਼ਾਂ ਯਾਦ ਰਹਿ ਜਾਂਦੀਆਂ।
ਪਰ ਨਾਮ ਕਈ ਵਾਰ ਯਾਦ ਰਹਿ ਹੂੰ।
ਤਾਂ ਐਸਾ ਮੈਂ ਸੁਣਿਆ ਜਾਂ ਪੜ੍ਹਿਆ ਕਿਤੇ ਕਿ ਬਈ ਉਸ ਪਿੰਡ ਦੇ ਵਿੱਚ ਇਸ ਤਰ੍ਹਾਂ ਘਟਨਾ ਵੀ ਵਾਪਰੀ। ਹਾਲਾਂਕਿ ਹੋ ਸਕਦਾ ਕੁਝ ਫੈਕਟ ਕੋਈ ਹੋਰ ਵੀ ਇੱਧਰ ਉੱਧਰ ਹੋਣ, ਪਰ ਇਹ ਘਟਨਾ ਮੈਂ ਸੁਣੀ ਆ ਕਿ ਤੁਸੀਂ ਵੇਖ ਲਓ ਕਿ ਉਹਦੀ ਮੁੜ ਕੇ ਕਿਸੇ ਨੇ ਸੁੱਧ ਹੀ ਨਹੀਂ ਲਈ ਘਟਨਾ ਦੀ, ਇਹ ਕੀ ਹੋਇਆ ਐਕਚੁਅਲ ਦੇ ਵਿੱਚ, ਕੀ ਵਾਪਰਿਆ।
ਜੀ। ਹੂੰ।
ਤਾਂ ਇਸ ਤਰ੍ਹਾਂ ਵੀ ਹੈ ਫਿਰ ਲੋਕ, ਹਾਂਜੀ, ਪਬਲਿਕ ਪਰਸੈਪਸ਼ਨ ਉਹੀ ਮੈਂ ਕਹਿ ਰਿਹਾ ਕਿ ਬਣਨੀ ਸਟਾਰਟ ਹੋ ਜਾਂਦੀ ਹੈ ਜੀ।
ਪਰਸੈਪਸ਼ਨ ਤਾਂ ਇੱਕ ਬਣਨੀ ਸ਼ੁਰੂ ਹੋ ਗਈ ਹੈ ਲੋਕ ਦੇ ਜੀ। ਹੂੰ।